ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੀ। Bikram Majithia ਨੂੰ ਕਿੰਨੀ ਸਜ਼ਾ ਹੋਵੇਗੀ? Bikram Majithia ਕਦੋਂ ਰਿਹਾ ਹੋਣਗੇ, ਜਾਂ ਪੰਜਾਬ ਸਰਕਾਰ ਵੱਲੋਂ ਇਹ ਕੇਸ ਖੁਰਦ-ਫੁਰਦ ਕਰਕੇ ਫਿਰ ਦੁਬਾਰਾ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਵੇਗਾ? ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਕੀ ਕਹਿ ਰਹੇ ਨੇ ਅਤੇ ਭਾਰਤ ਦਾ ਕਾਨੂੰਨ ਕੀ ਕਹਿੰਦਾ ਹੈ Bikram Majithia ਨੂੰ ਲੈ ਕੇ, ਕਿਉਂਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ Bikram Majithia, Bikram Majithia ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ Bikram Majithia ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚੋਂ ਕਲੀਨ ਚਿੱਟ ਮਿਲੀ ਹੋਈ ਹੈ ਅਤੇ ਭਾਰਤ ਦੀ ਮਾਣਯੋਗ ਅਦਾਲਤ ਸੁਪਰੀਮ ਕੋਰਟ ਵਿੱਚੋਂ ਵੀ ਜਿਹੜੇ ਫਰਕ ਨੇ ਹਰੀ ਝੰਡੀ ਮਿਲੀ ਹੋਈ ਸੀ Bikram Majithia ਨੂੰ, ਲੇਕਿਨ ਬਦਲਾ ਖੋਰੀ ਦੀ ਰਾਜਨੀਤੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਸ ਦੇ ਸਾਥੀਆਂ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ Bikram Majithia ਨੇ ਚੈਲੰਜ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਦੋ ਹਜ਼ਾਰ ਸਤਾਈ ਤੋਂ ਬਾਅਦ ਤੁਹਾਡੀਆਂ ਮੈਂ ਚੀਕਾਂ ਕਢਵਾਵਾਂਗਾ। ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ, ਮੁੱਛਾਂ ਨੂੰ ਤਾਅ ਦਿੱਤੇ ਗਏ, ਲੇਕਿਨ Bikram Majithia ਨੇ ਇਹ ਕਦੇ ਵੀ ਨਹੀਂ ਸੋਚਿਆ ਹੋਵੇਗਾ ਕਿ ਇਸ ਤਰ੍ਹਾਂ ਦੀ ਵੱਡੀ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੇਰੇ ਉੱਤੇ ਕਰ ਦਿੱਤੀ ਜਾਵੇਗੀ। ਅੱਜ ਇੱਕ ਨਜ਼ਰ ਪਾਵਾਂਗੇ ਕਿ ਕਿਹੜੀਆਂ ਧਾਰਾਵਾਂ Bikram Majithia ਤੇ ਲੱਗੀਆਂ ਨੇ, ਕਿੰਨਾ ਕੁਝ ਉਹਦੇ ਕੋਲ ਰਿਕਵਰ ਹੋਇਆ ਹੈ, ਕਿੰਨਾ ਉਸਨੇ ਮੰਨਿਆ ਹੈ ਤੇ ਰਿਮਾਂਡ ਦੇ ਵਿੱਚ ਉਸ ਨੇ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਜਿਹੜਾ ਹੈ ਮੰਨਿਆ ਹੈ। ਹਾਲਾਂਕਿ ਜੇ ਗੱਲ ਕਰੀਏ Bikram Majithia ਦੇ ਵਕੀਲਾਂ ਦੀ, Bikram Majithia ਦੇ ਵਕੀਲ ਵਾਰ-ਵਾਰ ਕਾਨਫਰੰਸ ਕਰਕੇ ਕਹਿ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਦੀ ਗੱਲ Bikram Majithia ਵੱਲੋਂ ਨਹੀਂ ਮੰਨੀ ਗਈ ਮੰਨੀ ਗਈ ਸਗੋਂ Bikram Majithia ਨੇ ਧਮਕੀਆਂ ਦਿੱਤੀਆਂ ਅਫਸਰਾਂ ਨੂੰ ਕਿ ਭਾਈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਸਾਡੀ ਸਰਕਾਰ ਬਣਨ ਵਾਲੀ ਹੈ ਤੇ ਫਿਰ ਤੁਹਾਨੂੰ ਦੱਸਾਂਗਾ ਕਿ ਪਾਵਰ ਸ਼ਕਤੀ ਹੁੰਦੀ ਕੀ ਹੈ। ਇਸ ਕਰਕੇ ਇੱਕ ਐਫ ਆਈ ਆਰ ਹੋਰ ਕੱਟ ਦਿੱਤੀ ਗਈ ਹੈ ਧਮਕਾਉਣ ਦੀ ਅਤੇ ਸਰਕਾਰੀ ਕੰਮਾਂ ਦੇ ਵਿੱਚ ਅੜਿੱਕਾ ਜਾਂ ਵਿਘਨ ਪਾਉਣ ਦੀ। ਇਸ ਤੋਂ ਇਲਾਵਾ ਪਹਿਲਾਂ ਸੀ ਮਾਮਲਾ ਪੰਜ ਸੌ ਚਾਲੀ ਕਰੋੜ ਰੁਪਏ ਦਾ, ਹੁਣ ਮਾਮਲਾ ਹੈ ਸੱਤ ਸੌ ਕਰੋੜ ਰੁਪਏ ਦਾ, ਜਿਹੜੀ ਰਿਪੋਰਟ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਰਿਪੋਰਟ ਲਗਭਗ ਚਾਲੀ ਹਜ਼ਾਰ ਤੋਂ ਪਲੱਸ ਪੰਨੇ ਨੇ, ਉਹ ਮੋਹਾਲੀ ਦੀ ਸਥਾਨਕ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤੀ ਗਈ ਹੈ। ਸੱਤ ਸੌ ਕਰੋੜ ਦੀ ਬੇਨਾਮੀ ਜਿਹੜੀ ਜਾਇਦਾਦ ਹੈ ਉਹਦੇ ਖੁਲਾਸੇ ਜਿਹੜੇ ਨੇ ਕੀਤੇ ਗਏ ਨੇ। ਇਹਦੇ ਉੱਤੇ ਹੁਣ ਰਿਐਕਟ ਰਿਐਕਸ਼ਨ ਕੀ ਹੁੰਦਾ ਹੈ Bikram Majithia ਦੇ ਵਕੀਲਾਂ ਦਾ ਅਤੇ Bikram Majithia ਤੇ ਉਹਨਾਂ ਦੇ ਪਰਿਵਾਰ ਦਾ, ਕਿਉਂਕਿ ਇੱਕ ਪਾਸੇ ਸੰਮਣ ਜਾਰੀ ਕਰ ਦਿੱਤੇ ਗਏ ਨੇ ਆ ਪਿਛਲੀ ਦਸ ਅਗਸਤ ਨੂੰ ਕਿ ਗਨੀਵ ਕੌਰ ਮਜੀਠੀਆ ਵੀ ਆਪਣੀਆਂ ਜਾਇਦਾਦਾਂ ਦੇ ਹਵਾਲੇ ਜਲਦੀ ਤੋਂ ਜਲਦੀ ਮਾਲ ਵਿਭਾਗ ਦੇ ਵਿੱਚ ਜਮ੍ਹਾਂ ਕਰਾਉਣ। ਹਾਲਾਂਕਿ ਗਨੀਵ ਕੌਰ ਮਜੀਠੀਆ ਨੇ ਚੁਣੌਤੀ ਦਿੱਤੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਕਿ ਮੈਂ ਆਪਣੇ ਦਸਤਾਵੇਜ਼ ਜਮ੍ਹਾਂ ਨਹੀਂ ਕਰਾਉਣੇ, ਤੇ ਚੁਣੌਤੀ ਜਿਹੜੀ ਦਿੱਤੀ ਗਈ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ, ਇਧਰ ਪੰਜਾਬ ਸਰਕਾਰ ਨੂੰ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਕਿ ਤੁਸੀਂ ਸਪਸ਼ਟ ਕਰੋ ਕਿ ਗਨੀਵ ਕੌਰ ਮਜੀਠੀਆ ਦੀਆਂ ਜਾਇਦਾਦਾਂ ਦੇ ਦਸਤਾਵੇਜ਼ ਤੁਹਾਨੂੰ ਕਿਉਂ ਚਾਹੀਦੇ ਨੇ। ਹੁਣ ਇਸ ਤੋਂ ਬਾਅਦ ਪੰਜਾਬ ਸਰਕਾਰ, ਵਿਜੀਲੈਂਸ ਅਤੇ ਪੰਜਾਬ ਪੁਲਿਸ ਆਪਣਾ ਪੱਖ ਰੱਖੇਗੀ, ਪੰਜਾਬ ਸਰਕਾਰ ਦੇ ਵਕੀਲ ਆਪਣੇ ਪੱਖ ਰੱਖਣਗੇ। ਲੇਕਿਨ ਜਿਸ ਤਰ੍ਹਾਂ ਚਾਰ ਹਜ਼ਾਰ ਸੌਰੀ ਚਾਰ ਸੌ ਤੋਂ ਵੱਧ ਬੈਂਕਾਂ ਦੇ ਵਿੱਚ ਦਸ ਸਾਲਾਂ ਦੇ ਵਿੱਚ ਜਿਹੜਾ ਪੈਸਾ ਟ੍ਰਾਂਸਫਰ ਹੋਇਆ ਹੈ, ਸੌ ਬੰਦੇ ਤੋਂ ਪੁੱਛਗਿੱਛ ਕੀਤੀ ਗਈ ਹੈ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਬੰਦੇ ਹਨ, ਜਿਹਦੇ ਵਿੱਚ ਬੰਦੇ ਹਨ ਭਾਰਤੀ ਜਨਤਾ ਪਾਰਟੀ ਦੇ, ਜਿਹਦੇ ਵਿੱਚ ਬੰਦੇ ਹਨ ਕਾਂਗਰਸ ਪਾਰਟੀ ਦੇ। ਦੱਸਿਆ ਜਾ ਰਿਹਾ ਹੈ ਕਿ ਉਹਦੇ ਵਿੱਚੋਂ ਅਠੱਤੀ ਬੰਦੇ ਜਿਹੜੇ ਨੇ ਉਹ Bikram Majithia ਦੇ ਵਿਰੁੱਧ ਬੋਲੇ ਨੇ। ਖਾਸ ਕਰਕੇ ਅਸੀਂ ਗੱਲ ਕਰੀਏ ਬੋਨੀ ਅਜਨਾਲਾ ਦੀ, ਤਲਬੀਰ ਗਿੱਲ ਦੀ, ਦੋ ਸਵਾਰੀ ਸਤਕਾ ਦੋ ਸਰਕਾਰੀ ਗਵਾਹ, ਖਾਸ ਕਰਕੇ ਸਾਬਕਾ ਈਡੀ ਦੇ ਡਾਇਰੈਕਟਰ ਨਿਰੰਜਨ ਸਿੰਘ, ਪੰਜਾਬ ਦੇ ਸਾਬਕਾ ਸਾਬਕਾ ਡੀਜੀਪੀ ਸਰਦਾਰ ਚਟੋਪਾਧਿਆਏ, ਇਹਨਾਂ ਵੱਲੋਂ ਵੀ ਠੋਕ ਕੇ ਗਵਾਹੀਆਂ Bikram Majithia ਦੇ ਵਿਰੁੱਧ ਦਿੱਤੀਆਂ ਗਈਆਂ ਹਨ। ਇਸ ਕਰਕੇ ਮੋਹਾਲੀ ਦੀ ਸਥਾਨਕ ਅਦਾਲਤ ਨੇ ਠੋਕ ਕੇ ਜ਼ਮਾਨਤ ਰੱਦ ਕਰ ਦਿੱਤੀ। ਹੁਣ ਉਹ ਕਾਗਜ਼ ਮੰਗੇ ਜਾ ਰਹੇ ਨੇ, ਉਹਨਾਂ ਡਾਕੂਮੈਂਟਸ ਤੋਂ ਬਾਅਦ ਇਹ ਮਾਮਲਾ ਜਾਵੇਗਾ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ। ਪਹਿਲਾਂ ਲਗਭਗ ਇਸ ਕੇਸ ਨੂੰ ਪੜਨ ਲੱਗਿਆਂ ਦਸ ਤੋਂ ਵੀਹ ਦਿਨ ਲੱਗਣਗੇ, ਕਿਉਂਕਿ ਛੇ ਸਤੰਬਰ ਤੱਕ ਨਿਆਂਇਕ ਹਿਰਾਸਤ ਫਿਰ ਵਧਾ ਦਿੱਤੀ ਗਈ ਹੈ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਮੋਹਾਲੀ ਦੀ ਸਥਾਨਕ ਅਦਾਲਤ ਵੱਲੋਂ ਇਸ ਨਿਆਂਇਕ ਹਿਰਾਸਤ ਨੂੰ ਫਿਰ ਖਿੱਚ ਕੇ ਵਧਾ ਦਿੱਤਾ ਜਾਵੇਗਾ, ਯਾਨੀ ਕਿ ਛੇ ਸਤੰਬਰ ਤੋਂ ਬਾਅਦ ਪਤਾ ਲੱਗੇਗਾ ਕਿ ਨਿਆਂਇਕ ਹਿਰਾਸਤ ਕਿੰਨੀ ਦੇਰ ਤੱਕ ਹੋਰ ਵਧਣੀ ਹੈ। ਹੁਣ ਅਸੀਂ ਕਰਦੇ ਹਾਂ ਗੱਲ ਕੇਸ ਦੀ। ਜਿਹੜੇ ਇਲਜ਼ਾਮ ਲਗਾਏ ਗਏ ਨੇ ਪੰਜਾਬ ਸਰਕਾਰ, ਪੰਜਾਬ ਦੇ ਵਿਜੀਲੈਂਸ ਡਿਪਾਰਟਮੈਂਟ ਵੱਲੋਂ, ਪੰਜਾਬ ਪੁਲਿਸ ਵੱਲੋਂ, ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੋਸ਼ਾਂ ਦੇ ਉੱਤੇ ਕਿੰਨੀ ਸਜ਼ਾ ਹੋਵੇਗੀ। ਮਜੀਠੀਆ ਉੱਤੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀਆਂ ਧਾਰਾਵਾਂ ਲੱਗੀਆਂ ਹਨ। ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀਆਂ ਜਿਹੜੀਆਂ ਧਾਰਾਵਾਂ ਲੱਗੀਆਂ ਨੇ, ਇਹਦੇ ਵਿੱਚ ਇੱਕ ਧਾਰਾਵਾ ਧਾਰਾ ਨਹੀਂ ਹੈਗੀ, ਇਹਦੇ ਵਿੱਚ ਮਲਟੀਪਲ ਧਾਰਾਵਾਂ ਦਾ ਜ਼ਿਕਰ Bikram Majithia ਦੇ ਵਿਰੁੱਧ ਪੰਜਾਬ ਸਰਕਾਰ ਦੇ ਵਕੀਲਾਂ ਵੱਲੋਂ ਕੀਤਾ ਗਿਆ ਹੈ, ਕਿਉਂਕਿ ਉਹ ਸਾਰੀ ਰਿਪੋਰਟ ਵਿਜੀਲੈਂਸ ਅਤੇ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਜਿਹੜੀ ਹੈ ਵਕੀਲਾਂ ਨੂੰ ਸੌਂਪੀ ਗਈ ਹੈ। ਮਲਟੀਪਲ ਧਾਰਾਵਾਂ ਨੂੰ ਲੈ ਕੇ ਦੱਸਿਆ ਕਿ ਇਸ ਕਾਨੂੰਨ ਅਧੀਨ ਜੇਕਰ ਦੋਸ਼ ਸਾਬਤ ਹੁੰਦੇ ਹਨ ਤਾਂ ਉਹਨਾਂ ਨੂੰ ਘੱਟੋ ਘੱਟ ਇੱਕ ਸਾਲ ਤੇ ਵੱਧ ਤੋਂ ਵੱਧ ਸੱਤ ਸਾਲ ਦੀ ਕੈਦ ਹੋ ਸਕਦੀ ਹੈ ਅਤੇ ਨਾਲ ਕਰੋੜਾਂ ਰੁਪਏ ਦਾ ਜੁਰਮਾਨਾ ਵੀ Bikram Majithia ਤੇ ਲੱਗ ਸਕਦਾ ਹੈ।
ਹਾਲਾਂਕਿ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਫਿਰ ਦੁਬਾਰਾ ਵੱਡੇ ਪੱਧਰ ਤੇ Bikram Majithia ਦੀ ਜੇਲ੍ਹ ਦੇ ਵਿੱਚ ਬੈਠੇ ਹੋਏ ਦੀ ਇੰਟਰੋਗੇਸ਼ਨ ਕਰ ਰਹੇ ਨੇ। ਵਾਰ-ਵਾਰ ਸਿੱਟ ਦੇ ਅਧਿਕਾਰੀ, ਵਾਰ-ਵਾਰ ਵਿਜੀਲੈਂਸ ਅਤੇ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀ ਢਾਈ ਤੋਂ ਤਿੰਨ ਘੰਟੇ ਹਫ਼ਤੇ ਦੇ ਵਿੱਚ ਇੱਕ ਦੋ ਵਾਰ Bikram Majithia ਦੇ ਕੋਲ ਜਾਂਦੇ ਨੇ, ਪੁੱਛਗਿੱਛ ਕਰਦੇ ਨੇ। ਹਾਲਾਂਕਿ ਉਹਨਾਂ ਨੇ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ ਹੋਈ ਹੈ। ਜੇਕਰ ਇਹ ਦੋਸ਼ ਐਦ ਹੋ ਜਾਂਦੇ ਨੇ, ਘੱਟ ਤੋਂ ਘੱਟ ਇੱਕ ਸਾਲ ਅਤੇ ਵੱਧ ਤੋਂ ਵੱਧ ਸੱਤ ਸਾਲ ਸਜ਼ਾ ਮਿਲੇਗੀ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਸਾਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ, ਵੀਹ ਸਾਲ ਲਈ Bikram Majithia ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਣਗੇ। ਧੰਨਵਾਦ।